ਸਵਾਗਤ ਹੈ ਦੋਸਤੋ ਤੁਹਾਡਾ, ਮੈਂ bhupinder singh sajjan। ਦੋਸਤੋ, ਇੱਕ ਦਿਲ ਨੂੰ ਦਹਿਲਾ ਦੇਣ ਵਾਲੀ ਘਟਨਾ ਆ, ਸ਼ਰਮਨਾਕ ਵਾ, ਨਫ਼ਰਤ ਦੇ ਨਾਲ ਭਰੀ ਹੋਈ ਘਟਨਾ ਆ, ਜਿਹੜੀ ਮੈਂ ਤੁਹਾਡੇ ਨਾਲ ਸਾਂਝੀ ਕਰਨ ਵਾਸਤੇ ਤੁਹਾਡੇ ਰੂਬਰੂ ਹੋਇਆ। ਇਹ ਜਿਹੜੀ ਸ਼ਰਮਨਾਕ ਘਟਨਾ ਆ ਨਾ, ਇਹ ਸਾਰਿਆਂ ਵਾਸਤੇ ਦਿਲ ਦਹਿਲਾ ਦੇਣ ਵਾਲੀ ਘਟਨਾ ਨਹੀਂ ਹੈਗੀ। ਬਹੁਤ ਸਾਰੇ ਲੋਕ ਇੱਦਾਂ ਦੇ ਹੋਣਗੇ, ਖਾਸ ਕਰਕੇ ਇਸ ਮੁਲਕ ਦੇ ਵਿੱਚ ਵਸਣ ਵਾਲੇ ਘੱਟ ਗਿਣਤੀ ਭਾਈਚਾਰੇ ਦੇ ਨਾਲ ਸੰਬੰਧਿਤ ਲੋਕ, ਜਿਨ੍ਹਾਂ ਦੇ ਰੌਂਗਟੇ ਇਸ ਘਟਨਾ ਨੂੰ ਸੁਣਨ ਤੋਂ ਬਾਅਦ ਬਿਲਕੁਲ ਵੀ ਖੜ੍ਹੇ ਨਹੀਂ ਹੋਣੇ ਹੈਗੇ। ਉਹਦੀ ਇੱਕ ਖਾਸ ਵਜ੍ਹਾ ਆ, ਕਿਉਂਕਿ ਇਹ ਘਟਨਾ ਹੀ ਨਹੀਂ, ਇਸ ਤੋਂ ਕਿਤੇ ਦਿਲ ਦਹਿਲਾ ਦੇਣ ਵਾਲੀਆਂ ਘਟਨਾਵਾਂ ਤਾਂ ਉਹ ਆਪਣੇ ਪਿੰਡੇ ਦੇ ਉੱਪਰ ਇੱਥੇ ਆਏ ਦਿਨ ਹੰਢਾਉਂਦੇ ਹੀ ਰਹਿੰਦੇ ਨੇ, ਜਾਂ ਕਈਆਂ ਨੇ ਪਹਿਲਾਂ ਹੰਢਾਈਆਂ ਹੋਈਆਂ। ਹਾਂ, ਉਹ ਲੋਕ ਜਿਨ੍ਹਾਂ ਨੂੰ ਕਦੀ ਇਸ ਕਿਸਮ ਦਾ ਸਰੀਰਕ ਜਾਂ ਮਾਨਸਿਕ ਸੇਕਾ ਨਹੀਂ ਲੱਗਾ, ਉਹਨਾਂ ਦੇ ਵਾਸਤੇ ਇਹ ਘਟਨਾ ਦਿਲ ਨੂੰ ਦਹਿਲਾ ਦੇਣ ਵਾਲੀ ਅਤੇ ਉਹਨਾਂ ਨੂੰ ਝੰਜੋੜਨ ਵਾਲੀ ਜ਼ਰੂਰ ਹੋ ਸਕਦੀ ਹੈ। ਉਹਨਾਂ ਦੇ ਰੌਂਗਟੇ ਜ਼ਰੂਰ ਖੜ੍ਹੇ ਹੋ ਸਕਦੇ ਆ। ਮੈਂ ਤੁਹਾਨੂੰ ਦੱਸਦਾ ਕਿ ਵਾਪਰਿਆ ਕੀ ਹੈਗਾ, ਘਟਨਾ ਕਿੱਥੋਂ ਦੀ ਹੈ ਔਰ ਦੋਸ਼ੀ ਕੌਣ ਹੈਗੇ ਨੇ, ਉਹਨਾਂ ਦਾ ਮਕਸਦ ਕੀ ਸੀਗਾ, ਇਸ ਵੇਲੇ ਉਹ ਕਿੱਥੇ ਨੇ, ਉਹਨਾਂ ਦੇ ਖਿਲਾਫ ਕਿਹੜੀ ਕਿਹੜੀ ਕੋਈ ਕਾਰਵਾਈ ਹੋਈ ਹੈ ਜਾਂ ਨਹੀਂ, ਉਹ ਮੈਂ ਤੁਹਾਨੂੰ ਸਾਰਾ ਕੁਝ ਦੱਸੂੰਗਾ ਜੀ। ਇੱਕ ਹਿੰਦੂਤਵੀ ਸੰਗਠਨ ਹੈ ਜੀ, ਉਹਦਾ ਨਾਮ ਹੈਗਾ shri ram sena। Shri ram sena ਦਾ ਆਗੂ ਹੈ ਜੀ LT Rishna ਮਦਾਰ ਨਾਮ ਹੈ। ਉਹਦੇ ਦੋ ਹੋਰ ਸਾਥੀ ਹੈ ਜੀ, ਇੱਕ ਦਾ ਨਾਮ ਮਗਨਗੌਡਾ ਪਾਟਿਲ ਹੈ ਤੇ ਦੂਸਰੇ ਦਾ ਨਾਮ ਹੈ ਜੀ ਸਾਗਰ ਪਾਟਿਲ। ਇਹਨਾਂ ਤਿੰਨਾਂ ਜਣਿਆਂ ਨੇ ਮਿਲ ਕੇ Karnatka ਦਾ ਜ਼ਿਲ੍ਹਾ ਹੈਗਾ ਬੈਲਗਾਵੀ, ਉਸ ਬੈਲਗਾਵੀ ਜ਼ਿਲ੍ਹੇ ਦੇ ਹੁਲੀਕੱਤੀ ਸਰਕਾਰੀ ਪ੍ਰਾਇਮਰੀ ਸਕੂਲ ਦੇ ਵਿੱਚ ਇਸ ਘਟਨਾ ਨੂੰ ਅੰਜਾਮ ਦਿੱਤਾ। ਘਟਨਾ ਕੀ ਹੈਗੀ ਆ? ਉਸ ਸਕੂਲ ਦੇ ਵਿੱਚ ਜਿਹੜੇ ਵਿਦਿਆਰਥੀ ਪੜ੍ਹਾਈ ਕਰਦੇ ਹੈਗੇ ਆ, ਬੱਚੇ ਪੜ੍ਹਾਈ ਕਰਨ ਵਾਸਤੇ ਜਾਂਦੇ ਆ, ਵਿਦਿਆਰਥੀ ਜਿੱਥੇ ਪਾਣੀ ਪੀਂਦੇ ਆ, ਉਸ ਪੀਣ ਵਾਲੇ ਪਾਣੀ ਦੀ ਟੈਂਕੀ ਦੇ ਵਿੱਚ ਇਹਨਾਂ ਨੇ ਪੈਸਟੀਸਾਈਡ ਭਾਵ ਕਿ ਜ਼ਹਿਰੀਲਾ ਪਦਾਰਥ ਮਿਲਾ ਦਿੱਤਾ। ਆਹ ਆ ਜੀ ਘਟਨਾ। ਸੋਚ ਕੇ ਵੇਖੋ ਇਹਨਾਂ ਬੰਦਿਆਂ ਦੀ ਮਾਨਸਿਕਤਾ, ਕਿਸ ਕਿਸਮ ਦੀ ਮਾਨਸਿਕਤਾ ਦੇ ਇਹ ਲੋਕ ਹੋਣਗੇ। ਇਹਨਾਂ ਨੂੰ ਇਸ ਗੱਲ ਦੀ ਕੋਈ ਪਰਵਾਹ ਨਹੀਂ ਹੈਗੀ ਕਿ ਅਸੀਂ ਕਰ ਕੀ ਰਹੇ ਹਾਂ, ਉੱਥੇ ਬੱਚੇ ਪੜ੍ਹਾਈ ਕਰਨ ਡਏ ਆ। ਇਹਨਾਂ ਦਾ ਮਕਸਦ ਮੈਂ ਤੁਹਾਨੂੰ ਦੱਸੂੰਗਾ ਕਿ ਮਕਸਦ ਕੀ ਸੀਗਾ ਇਹ ਸਾਰਾ ਕੁਝ ਕਰਨ ਦਾ। ਖੈਰ, ਪਹਿਲਾਂ ਮੈਂ ਤੁਹਾਨੂੰ ਦੱਸਦਾ ਕਿ ਜਦੋਂ ਬੱਚੇ ਪਾਣੀ ਪੀਣ ਲੱਗ ਪਏ, ਇੱਕ ਬੱਚੇ ਨੇ ਪਾਣੀ ਪੀਤਾ, ਦੂਏ ਨੇ ਪੀਤਾ, ਇੱਦਾਂ ਕਰ ਕਰਕੇ 11 ਦੇ ਕਰੀਬ ਵਿਦਿਆਰਥੀਆਂ ਨੇ ਪਾਣੀ ਪੀ ਲਿਆ। ਹੁਣ 11 ਵਿਦਿਆਰਥੀ ਜਿਨ੍ਹਾਂ ਨੇ ਪਾਣੀ ਪੀਤਾ ਇਹ ਵਾਲਾ ਜ਼ਹਿਰੀਲਾ, ਉਹਨਾਂ ਦੀ ਸਿਹਤ ਖਰਾਬ ਹੋਣੀ ਸ਼ੁਰੂ ਹੋ ਗਈ, ਉਹਨਾਂ ਨੂੰ ਉਲਟੀਆਂ ਆਉਣੀਆਂ ਸ਼ੁਰੂ ਹੋ ਗਈਆਂ। ਹੁਣ ਸਕੂਲ ਦੇ ਅਧਿਆਪਕ ਨੇ ਵੇਖਿਆ, ਜਦੋਂ ਪ੍ਰਿੰਸੀਪਲ ਸਾਹਿਬ ਨੇ ਵੇਖਿਆ ਕਿ ਵਿਦਿਆਰਥੀ ਬੇਹੋਸ਼ ਹੋਣੇ ਸ਼ੁਰੂ ਹੋ ਗਏ, ਉਹਨਾਂ ਨੂੰ ਉਲਟੀਆਂ ਆਉਣ ਲੱਗ ਪਈਆਂ, ਉਹਨਾਂ ਨੇ ਉਹਨਾਂ ਵਿਦਿਆਰਥੀਆਂ ਨੂੰ ਤੇ ਪਹੁੰਚਾ ਤਾ ਹੌਸਪੀਟਲ। ਫਿਰ ਜਿਹੜਾ ਪੀਣ ਵਾਲਾ ਪਾਣੀ ਸੀਗਾ, ਜਦੋਂ ਉਹਦੇ ਲਾਗੇ ਗਏ ਤੇ ਉਹਨਾਂ ਨੂੰ ਉਹਦੇ ਵਿੱਚੋਂ ਸਮੈਲ ਆਈ ਪਈ ਇਹਦੇ ਵਿੱਚ ਕੋਈ ਜ਼ਹਿਰੀਲਾ ਪਦਾਰਥ ਹੋ ਸਕਦਾ। ਉਹ ਤੋਂ ਬਾਅਦ ਉਹਨਾਂ ਨੇ ਜਿਹੜੇ ਹੋਰ ਬਾਕੀ ਵਿਦਿਆਰਥੀ ਸੀਗੇ, ਉਹਨਾਂ ਨੇ ਉਹਨਾਂ ਨੂੰ ਰੋਕ ਦਿੱਤਾ ਕਿ ਬੱਚਿਓ, ਤੁਸੀਂ ਇੱਥੋਂ ਪਾਣੀ ਨਹੀਂ ਪੀਣਾ। ਇਹਦੇ ਕਰਕੇ ਜਿਹੜੇ ਬਾਕੀ ਵਿਦਿਆਰਥੀ ਸੀਗੇ ਉਹਨਾਂ ਦਾ ਬਚਾਅ ਹੋ ਗਿਆ, ਉਹਨਾਂ ਦੀ ਸਿਹਤ ਖਰਾਬ ਹੋਣੋਂ ਬਚ ਗਈ। ਵੈਸੇ ਜੋ ਜਾਣਕਾਰੀ ਮੇਰੇ ਕੋਲ ਹੈਗੀ ਆ ਉਹ ਇਹ ਆ ਕਿ ਜਿਹੜੇ ਇਹ 11 ਵਿਦਿਆਰਥੀ ਸੀਗੇ, ਇਹਨਾਂ ਦਾ ਵੀ ਸਮਾਂ ਰਹਿੰਦਿਆਂ ਇਲਾਜ ਹੋ ਗਿਆ, ਇਸ ਵੇਲੇ ਖਤਰੇ ਤੋਂ ਬਾਹਰ ਵਾ ਔਰ ਇਸ ਵੇਲੇ ਉਹ ਬਿਲਕੁਲ ਠੀਕ ਠਾਕ ਹੋ ਚੁੱਕੇ ਆ। ਹੁਣ ਜਿਹੜਾ ਇਹਨਾਂ ਤਿੰਨਾਂ ਜਣਿਆਂ ਨੇ, shri ram sena ਦੇ ਆਗੂ ਨੇ ਆਪਣੇ ਸਾਥੀਆਂ ਨਾਲ ਮਿਲ ਕੇ ਜਿਹੜੀ ਘਟਨਾ ਨੂੰ ਅੰਜਾਮ ਦਿੱਤਾ ਸੀਗਾ, ਜਦੋਂ ਮੈਂ ਤੁਹਾਨੂੰ ਉਹ ਦੱਸੂੰਗਾ ਨਾ, ਤੁਸੀਂ ਹੈਰਾਨ ਰਹਿ ਜਾਓਗੇ ਔਰ ਮੈਨੂੰ ਲੱਗਦਾ ਕਿ ਤੁਹਾਡੇ ਵਿੱਚ ਸ਼ਾਇਦ ਹੀ ਕੋਈ ਹੋਊਗਾ ਜਿਹੜਾ ਇਹਨਾਂ ਨੂੰ ਲਾਹਨਤਾਂ ਨਹੀਂ ਪਾਊਗਾ। ਮੈਂ ਆਪਣੇ ਕੋਲੋਂ ਕੋਈ ਗੱਲ ਨਹੀਂ ਕਰ ਰਿਹਾ, ਪੁਲਿਸ ਨੇ ਜੋ ਦੱਸਿਆ ਹੈਗਾ। ਪੁਲਿਸ ਦੇ ਮੁਤਾਬਕ ਇਹਨਾਂ ਤਿੰਨਾਂ ਜਣਿਆਂ ਨੇ ਕਿਉਂਕਿ ਉਸ ਸਕੂਲ ਦਾ ਪ੍ਰਿੰਸੀਪਲ ਘੱਟ ਗਿਣਤੀ ਕੌਮ ਦੇ ਨਾਲ ਸੰਬੰਧਿਤ ਹੈ, ਘੱਟ ਗਿਣਤੀ ਕੌਮ ਮੁਸਲਮਾਨ ਭਾਈਚਾਰੇ ਦੇ ਨਾਲ ਸੰਬੰਧਿਤ ਹੈ। ਇਹਨਾਂ ਤਿੰਨਾਂ ਜਾਣਿਆਂ ਨੇ ਉਸ ਸਕੂਲ ਦੇ ਪ੍ਰਿੰਸੀਪਲ ਨੂੰ, ਮੁਸਲਮਾਨ ਪ੍ਰਿੰਸੀਪਲ ਨੂੰ ਉਹਦੇ ਅਹੁਦੇ ਤੋਂ ਹਟਾਉਣ ਦੇ ਵਾਸਤੇ, ਭਈ ਇਹਨੂੰ ਇੱਥੋਂ ਕਿਸੇ ਨਾ ਕਿਸੇ ਤਰੀਕੇ ਨਾਲ ਕੱਢ ਦਿੱਤਾ ਜਾਵੇ, ਜਦੋਂ ਇਹ ਬਦਨਾਮ ਹੋ ਜਾਊਗਾ ਵੀ ਇਹਦੇ ਇੱਥੇ ਕਾਰਜਕਾਲ ਦੇ ਦੌਰਾਨ ਵਿਦਿਆਰਥੀਆਂ ਦੇ ਨਾਲ ਸਾਰਾ ਕੁਝ ਵਾਪਰਿਆ, ਇਹਨੂੰ ਇੱਥੋਂ ਕੱਢ ਦਿੱਤਾ ਜਾਊਗਾ। ਇੰਨੀ ਜ਼ਿਆਦਾ ਨਫ਼ਰਤ ਇਹਨਾਂ ਦੇ ਮਨ ਦੇ ਵਿੱਚ ਭਰੀ ਹੋਈ ਹੈ। ਹੁਣ ਜਿਹੜੀ ਇੱਕ ਖਾਸ ਗੱਲ ਆ ਨਾ ਜੀ, ਮੈਂ ਨਾਲ ਨਾਲ ਆਪਣੀ ਗੱਲ ਵੀ ਕਰਦਾ ਜਾਂਦਾ। ਸ਼੍ਰੀ ਰਾਮ, ਜਦੋਂ ਸ਼੍ਰੀ ਰਾਮ ਦਾ ਜ਼ਿਕਰ ਆਉਂਦਾ ਹੈਗਾ ਤੇ ਬਹੁਤ ਸਾਰੇ ਇਕੱਲੇ ਭਾਰਤ ਦੇ ਹੀ ਲੋਕ ਨਹੀਂ, ਭਾਰਤ ਤੋਂ ਬਾਹਰ ਅੱਡ ਅੱਡ ਮੁਲਕਾਂ ਦੇ ਵਿੱਚ ਬੈਠੇ ਹੋਏ ਲੋਕ, ਉਹਨਾਂ ਦੇ ਜ਼ਿਹਨ ਦੇ ਵਿੱਚ ਨਾ ਇੱਕ ਗੱਲ ਆਉਂਦੀ ਆ ਔਰ ਉਹਨਾਂ ਦੇ ਹੱਥ ਇੱਦਾਂ ਜੁੜ ਜਾਂਦੇ ਆ ਸਤਿਕਾਰ ਦੇ ਨਾਲ, ਸ਼੍ਰੀ ਰਾਮ। ਜਦੋਂ ਆਹ ਗੱਲ ਆਉਂਦੀ ਹੈ, ਜਦੋਂ ਆਹ ਲਫ਼ਜ਼ ਬੋਲਦੇ ਆ। ਨਾਲ ਇੱਥੇ ਇੱਕ ਗੱਲ ਹੋਰ ਚੱਲਦੀ ਹੈ, ਰਾਮ ਰਾਜ્ય, ਰਾਮ ਰਾਜ્य ਲਾਏਂਗੇ, ਹੁੰਦੀ ਹੈ ਨਾ ਗੱਲ ਆਹ ਵਾਲੀ, ਰਾਮ ਰਾਜ। ਬਹੁਤ ਸਾਰੇ ਲੋਕ ਇੱਦਾਂ ਮੰਨਦੇ ਆ ਕਿ ਬਹੁਤ ਹੀ ਵਧੀਆ ਇੱਕ ਰਾਜ ਪ੍ਰਬੰਧ ਸੀਗਾ ਔਰ ਉੱਦਾਂ ਦੇ ਰਾਜ ਭਾਗ ਕਾਸ਼ ਕਿਤੇ ਇੱਥੇ ਸਥਾਪਿਤ ਹੋ ਜਾਣ। ਹੁਣ ਜਿਹੜੇ ਉਸ ਰਾਜ ਭਾਗ ਦੀ ਮੰਗ ਕਰਦੇ ਆ, ਉਸ ਰਾਜ ਭਾਗ ਦੀ ਗੱਲ ਕਰਦੇ ਆ, ਬੜੀ ਖਰੀ ਗੱਲ ਆ ਜੀ, ਕੌਣ ਨਹੀਂ ਚਾਹੁੰਦਾ ਹੈਗਾ ਕਿ ਵਧੀਆ ਰਾਜ ਪ੍ਰਬੰਧ ਨਾ ਹੋਣ, ਹੋਣੇ ਚਾਹੀਦੇ ਆ। ਪਰ ਜਿਹੜੇ ਉਹਨਾਂ ਦੇ ਨਾਲ ਜੁੜੇ ਹੋਏ ਲੋਕ ਨੇ, ਤੁਸੀਂ ਦੇਖੋ ਉਹ ਕਿਸ ਕਿਸਮ ਦੀਆਂ ਘਟਨਾਵਾਂ ਨੂੰ ਅੰਜਾਮ ਦਿੰਦੇ ਆ ਔਰ ਉਹਨਾਂ ਦੇ ਅੰਦਰ ਜ਼ਹਿਰ ਦੇਖੋ ਤੁਸੀਂ ਕਿਸ ਕਿਸਮ ਦਾ ਭਰਿਆ ਹੋਇਆ। ਉਹਨਾਂ ਨੇ ਪਾਣੀ ਦੇ ਵਿੱਚ ਜ਼ਹਿਰ ਨਹੀਂ ਮਿਲਾਇਆ ਹੈਗਾ। ਵੈਸੇ ਜੇ ਦੂਜੀ ਤਰ੍ਹਾਂ ਗੱਲ ਕਰਨੀ ਹੋਵੇ, ਅਸਲ ਵਿੱਚ ਉਹਨਾਂ ਨੇ ਮਿਲਾਇਆ ਕਿਉਂ ਹੈਗਾ? ਇੱਥੇ ਆਪਣੇ ਦਿਮਾਗ ਦੇ ਵਿੱਚ ਹੀ ਜ਼ਹਿਰ ਹੀ ਭਰਿਆ ਹੋਇਆ। ਹੁਣ ਜਿਹੜੀ ਗੱਲ ਦਿਮਾਗ ਦੇ ਵਿੱਚ ਭਰੀ ਹੋਈ ਹੈ, ਜਿਹੜੀ ਚੀਜ਼ ਦਿਲ ਦੇ ਅੰਦਰ ਭਰੀ ਹੋਈ ਹੈ, ਹੁਣ ਬਾਹਰ ਕੱਢ ਕੇ ਉਹੀ ਉਹਨਾਂ ਨੇ ਮੂਹਰੇ ਰੱਖਣੀ ਸੀਗੀ, ਭਾਵੇਂ ਬੱਚੇ ਹੋਣ, ਭਾਵੇਂ ਵੱਡੇ ਹੋਣ, ਜਿੱਥੇ ਮਰਜ਼ੀ ਜਿਹੜਾ ਮਰਜ਼ੀ ਹੋਵੇ ਕੋਈ। ਇੱਥੇ ਲੋਕਾਂ ਨੇ ਬਹੁਤ ਕੁਝ ਪਹਿਲਾਂ ਹੰਢਾਇਆ ਹੋਇਆ ਆ। ਦੂਜਿਆਂ ਨੂੰ ਬਦਨਾਮ ਕਰਨ ਦੀ ਖਾਤਰ ਕੀ ਕੁਝ ਨਹੀਂ ਕੀਤਾ ਜਾਂਦਾ ਕਈ ਵਾਰਾਂ ਇਸ ਕਿਸਮ ਦੇ ਲੋਕਾਂ ਦੇ ਵੱਲੋਂ, ਜਿਹੜੇ ਨਫ਼ਰਤ ਦੇ ਨਾਲ ਨੱਕੋ ਨੱਕ ਭਰੇ ਹੋਏ ਆ। ਹੁਣ ਇਹਨਾਂ ਨੇ ਜਿਹੜਾ ਉਹ ਹੈੱਡਮਾਸਟਰ, ਜਿਨ੍ਹਾਂ ਦਾ ਨਾਮ ਹੈਗਾ ਸੁਲੇਮਾਨ ਗੋਰੇ ਨਾਇਕ, ਜਿਹੜਾ ਕਿ ਘੱਟ ਗਿਣਤੀ ਕੌਮ ਦੇ ਨਾਲ ਸੰਬੰਧਿਤ ਹੈ, ਉਹਨੂੰ ਉੱਥੋਂ ਹਟਾਉਣ ਦੀ ਖਾਤਰ ਇਹਨਾਂ ਨੇ ਇਸ ਘਟਨਾ ਨੂੰ ਅੰਜਾਮ ਦੇ ਦਿੱਤਾ। ਇੱਕ ਗੱਲ ਹੋਰ ਮੈਂ ਨਾਲ ਨਾਲ ਕਰਦਾ ਜਾਂਦਾ, ਜਦੋਂ ਹੁਣ ਇੱਕ ਤੁਸੀਂ ਸੋਚ ਕੇ ਵੇਖੋ, ਇੱਕ ਖਾਸ ਭਾਈਚਾਰੇ ਦੇ ਨਾਲ ਸੰਬੰਧਿਤ ਨੇ ਉਹ ਤਿੰਨੋਂ ਜਣੇ, ਔਰ ਦੂਸਰੇ ਪਾਸੇ ਜਿਹੜਾ ਉਹ ਪ੍ਰਿੰਸੀਪਲ ਹੈ, ਜਿਹਨੂੰ ਬਦਨਾਮ ਕਰਕੇ ਉੱਥੋਂ ਕੱਢਣ ਦੀ ਕੋਸ਼ਿਸ਼ ਦੇ ਤਹਿਤ ਇਹਨਾਂ ਨੇ ਇਸ ਘਟਨਾ ਨੂੰ ਅੰਜਾਮ ਦਿੱਤਾ, ਉਹ ਘੱਟ ਗਿਣਤੀ ਕੌਮ ਦੇ ਭਾਈਚਾਰੇ ਦੇ ਨਾਲ ਸੰਬੰਧਿਤ ਹੈ। ਹੁਣ ਜਦੋਂ ਇੱਦਾਂ ਦੀ ਗੱਲਬਾਤ ਹੈਗੀ ਆ ਤੇ ਬਹੁਤ ਸਾਰੇ ਲੋਕ ਇੱਥੇ ਬੈਠ ਕੇ ਇਹ ਸੋਚਦੇ ਆ ਕਿ ਜਦੋਂ ਇੱਦਾਂ ਦੀ ਸਿਚੁਏਸ਼ਨ ਹੁੰਦੀ ਹੈ ਤਾਂ ਉਸ ਵੇਲੇ ਜਿਹੜਾ ਭਾਰਤ ਦਾ ਮੀਡੀਆ ਆ, ਸੱਜੇ ਖੱਬੇ, ਮੈਂ ਅਕਸਰ ਇਹ ਗੱਲ ਕਰਦਾ ਹੁੰਦਾ, ਉਦੋਂ ਨਹੀਂ ਫਿਰ ਭੱਜਦਾ ਉਹ, ਉਦੋਂ ਇਸ ਤਰੀਕੇ ਦੇ ਨਾਲ ਖਬਰਾਂ ਨੂੰ ਸੁਣਾਉਂਦਾ। ਉਸ ਵੇਲੇ ਨਹੀਂ ਕਹਿੰਦਾ ਹੈਗਾ ਕਿ ये देखिए, ये देखिए, तीन आदमी ये फलाने कम्युनिटी के साथ संबंधित है, इन्होंने ऐसी शर्मनाक घटना को अंजाम दे दिया, इन्होंने ये कर दिया, इन्होंने वो कर दिया, आइए आपको बताते हैं इनकी करतूत। ਫਿਰ ਨਹੀਂ ਕੋਈ ਵੀ ਬੋਲਦਾ ਹੈਗਾ।
ਮੈਂ ਅਕਸਰ ਇਹ ਗੱਲ ਕਰਦਾ ਹੁੰਦਾ, ਇੱਕ ਨਾ ਪੱਤਰਕਾਰ, ਕਈ ਸੱਜਣਾਂ ਨੇ ਕਹਿਣਾ ਜਿਹੜੇ ਮੈਨੂੰ ਸੁਣਦੇ ਹੈਗੇ ਆ, ਕਹਿਣਾ sajjan ਬਾਰ-ਬਾਰ ਉਹੀ ਗੱਲ ਕਰਦਾ ਰਹਿੰਦਾ। ਹਾਂ, ਮੈਂ ਕੁਛ ਗੱਲਾਂ ਬਾਰ-ਬਾਰ ਕਰਦਾ ਹੀ ਰਹਿੰਦਾ ਹੈਗਾ। ਉਹ ਮੈਂ ਇਸ ਕਰਕੇ ਕਰਦਾ ਰਹਿੰਦਾ ਹੈਗਾ ਕਿਉਂਕਿ ਨਾ ਸਾਡੇ ਬਹੁਤ ਸਾਰੇ ਲੋਕ ਟੈਲੀਵਿਜ਼ਨ ਦੇ ਮੂਹਰੇ ਇੱਦਾਂ ਬਹਿ ਜਾਂਦੇ ਹੈਗੇ ਆ, ਨਾਲ ਨਾਲ ਖਾਣਾ ਖਾਈ ਜਾਂਦੇ ਆ, ਨਾਲ ਨਾਲ ਚਾਹ ਦੀਆਂ ਚੁਸਕੀਆਂ ਲਈ ਜਾਂਦੇ ਆ। ਉਹ ਫਿਰ ਵੇਖਦੇ ਰਹਿੰਦੇ ਹੈਗੇ ਕਿ ਪੱਤਰਕਾਰ ਜਿਹੜੇ ਹੋ ਗਏ ਜਾਂ ਐਂਕਰ ਹੋ ਗਏ, ਬੀਬੀਆਂ ਹੋ ਗਈਆਂ, ਚਾਹੇ ਬੰਦੇ ਹੋ ਗਏ, ਫਿਰ ਚੀਕ ਚੀਕ ਕੇ ਖਬਰਾਂ ਪੜ੍ਹਦੇ ਆ, ਚੀਕ ਚੀਕ ਕੇ ਭੱਜ ਨੱਠ ਪਈ ਹੁੰਦੀ ਆ। ਬੰਦੇ ਦਾ ਸੁਣਨ ਵਾਲੇ ਦਾ ਵੀ ਦਿਲ ਐਨ ਧੜਕਣ ਡਿਆ ਹੁੰਦਾ ਤੇਜ਼ ਤੇਜ਼, ਮਤਲਬ ਨੋਰਮਲ ਖਬਰ ਨੂੰ ਵੀ ਕਈ ਵਾਰ ਇੱਦਾਂ ਸਨਸਨੀ ਖੇਜ਼ ਬਣਾ ਕੇ ਪੇਸ਼ ਕਰਦੇ ਆ। ਇੱਕ ਬੰਦਾ ਪੌੜੀਆਂ ਤੋਂ ਉੱਪਰ ਉੱਤਰ ਕੇ ਇੱਦਾਂ ਆਉਂਦਾ, ਨਾਲ ਨਾਲ ਹੱਥ ਦੇ ਵਿੱਚ ਕਾਗਜ਼ ਫੜਿਆ ਹੋਇਆ, ਖਬਰਾਂ ਪੜ੍ਹਦਾ ਹੀ ਤੁਰਿਆ ਆਉਂਦਾ, ਥੱਲੇ ਆ ਜਾਂਦਾ ਇੱਦਾਂ, ਥੱਲੇ ਆਣ ਕੇ ਉੱਥੇ ਲੈਕਚਰ ਸਟੈਂਡ ਪਿਆ, ਉਹਦੇ ਮੂਹਰੇ ਖੜ੍ਹਾ ਹੋ ਜਾਂਦਾ ਕਿ ਉੱਥੇ ਖੜ੍ਹੇ ਹੋ ਕੇ ਫੇਰ ਖਬਰ ਸੁਣਾਉਂਦਾ, ਫੇਰ ਨਹੀਂ ਉਹਨੂੰ ਟੇਕ ਆਉਂਦੀ ਹੈਗੀ, ਫੇਰ ਸੱਜੇ ਖੱਬੇ ਭੱਜੇ ਹੀ ਨੱਠੇ ਫਿਰਦੇ ਆ ਜਿੱਦਾਂ ਅੱਗ ਲੱਗੀ ਹੁੰਦੀ ਆ। ਹੁਣ ਆਹ ਜਿੱਥੇ ਜਿੱਥੇ ਆਹ ਘਟਨਾ ਵਾਪਰੀ ਆ, ਹੁਣ ਇੱਥੇ ਅੱਗ ਕਿਉਂ ਨਹੀਂ ਲੱਗਦੀ ਪਈ ਹੈਗੀ? ਸੋਚ ਕੇ ਵੇਖੋ, ਉਹਨਾਂ ਨੇ ਕਰਤੂਤ ਕਿਹੋ ਜਿਹੀ ਕੀਤੀ ਹੈ, ਕਿੱਡੀ ਵੱਡੀ ਇੱਕ ਅੱਗ ਲੱਗ ਸਕਦੀ ਸੀਗੀ। ਅੱਜ ਮੂੰਹ ਦੇ ਵਿੱਚ ਘੁੰਗਣੀਆਂ ਭਲਾ ਕਿਉਂ ਪੈ ਗਈਆਂ ਜਦੋਂ ਇਹਨਾਂ ਲੋਕਾਂ ਨੇ ਇਸ ਕਿਸਮ ਦੀ ਘਟਨਾ ਨੂੰ ਅੰਜਾਮ ਦਿੱਤਾ? ਮੈਂ ਸ਼ੁਰੂ ਵਿੱਚ ਆਖਿਆ ਸੀਗਾ ਕਿ ਇਹ ਜਿਹੜੀ ਘਟਨਾ ਹੈ ਨਾ, ਬਹੁਤ ਸਾਰੇ ਲੋਕਾਂ ਦੇ ਰੌਂਗਟੇ ਤਾਂ ਖੜ੍ਹੀ ਕਰ ਸਕਦੀ ਹੈ, ਪਰ ਬਹੁਤ ਸਾਰੇ ਉਹ ਲੋਕ ਜਿਹੜੇ ਘੱਟ ਗਿਣਤੀ ਕੌਮਾਂ ਦੇ ਨਾਲ ਸੰਬੰਧਿਤ ਨੇ, ਜਿਨ੍ਹਾਂ ਨੇ ਇਸ ਕਿਸਮ ਦੇ ਜਾਂ ਇਦੋਂ ਵੀ ਕਿਤੇ ਵਧੇਰੇ ਵਧੇਰੇ ਸੇਕੇ ਆਪਣੀ ਮਾਨਸਿਕਤਾ ਦੇ ਉੱਪਰ ਹੰਢਾਏ ਹੋਏ ਆ, ਉਹਨਾਂ ਦੇ ਵਾਸਤੇ ਤਾਂ ਖਬਰ ਕੁਝ ਵੀ ਨਹੀਂ ਹੈਗੀ। ਔਰ ਸੋਚ ਕੇ ਵੇਖੋ ਤੁਸੀਂ, ਇਹ ਉਹ ਲੋਕ ਹੈਗੇ ਨੇ ਜਿਨ੍ਹਾਂ ਦੇ ਅੰਦਰ ਇੰਨੀ ਜ਼ਿਆਦਾ ਨਫ਼ਰਤ ਭਰੀ ਹੋਈ ਹੈ। ਇਹਨਾਂ ਬੰਦਿਆਂ ਨੂੰ ਇਸ ਗੱਲ ਦਾ ਵੀ ਕੋਈ ਫਿਕਰ ਨਹੀਂ ਹੈਗਾ ਵੀ ਉੱਥੇ ਜਿਹੜੇ ਬੱਚੇ ਆ, ਤੁਹਾਡੇ ਆਪਣੇ ਬੱਚੇ ਵੀ ਹੋ ਸਕਦੇ ਆ, ਤੁਹਾਡੀ ਆਪਣੀ ਕਮਿਊਨਿਟੀ ਦੇ ਨਾਲ ਸੰਬੰਧਿਤ ਬੱਚੇ ਵੀ ਹੋ ਸਕਦੇ ਆ। ਤੁਸੀਂ ਇੱਕ ਖਾਸ ਭਾਈਚਾਰੇ ਦੇ ਬੰਦੇ ਨੂੰ ਬਦਨਾਮ ਕਰਨ ਦੀ ਖਾਤਰ ਆਹ ਸਾਰਾ ਕੁਝ ਕੀਤਾ ਹੈਗਾ। ਮੈਂ ਆਪਣੇ ਕੋਲੋਂ ਕੁਝ ਨਹੀਂ ਕਹਿਣ ਡਿਆ ਹੈਗਾ, ਪੁਲਿਸ ਨੇ ਜਾਂਚ ਪੜਤਾਲ ਕਰਨ ਤੋਂ ਬਾਅਦ ਇਹ ਗੱਲ ਸਾਹਮਣੇ ਲੈ ਕੇ ਆਂਦੀ ਹੈ। ਹੁਣ ਉਸ ਵੇਲੇ ਤੁਸੀਂ ਜਦੋਂ ਆਹ ਸਾਰਾ ਕੁਝ ਕਰਦੇ ਆ ਤਾਂ ਉੱਥੇ ਬੱਚੇ ਤਾਂ ਤੁਹਾਡੇ ਆਪਦੇ ਭਾਈਚਾਰੇ ਨਾਲ ਸੰਬੰਧਿਤ, ਉਹ ਵੀ ਤਾਂ ਪੜ੍ਹਦੇ ਹੋਣਗੇ, ਜਾਂ ਤੁਸੀਂ ਉਹਨਾਂ ਨੂੰ ਕਹਿ ਤਾ ਹੋਊਗਾ ਕਿ ਕਾਕਾ ਤੁਸੀਂ ਨਾ ਉੱਥੋਂ ਪਾਣੀ ਪੀਓ। ਉਹ ਜਿਹੜੇ ਬੱਚੇ ਪਾਣੀ ਪੀਤਾ ਇਹਨਾਂ ਨੇ, 11 ਵਿਦਿਆਰਥੀ ਸੀਗੇ, ਉਹ ਕਿਹੜੇ ਭਾਈਚਾਰੇ ਦੇ ਨਾਲ ਸੰਬੰਧਿਤ ਹੋਣਗੇ? ਕੋਈ ਵੀ ਹੋ ਸਕਦੇ ਆ ਉਹ। ਮੈਂ ਉਹਨਾਂ ਨੂੰ ਵੀ ਕਹਿਣਾ ਚਾਹੂੰਗਾ, ਉਹਨਾਂ ਦੇ ਪਰਿਵਾਰਾਂ ਨੂੰ ਵੀ, ਤੁਸੀਂ ਸੋਚ ਕੇ ਵੇਖੋ, ਧਿਆਨ ਰੱਖਿਆ ਕਰੋ ਆਪਣੇ ਆਸੇ-ਪਾਸੇ ਵੀ ਕੌਣ ਲੋਕ ਹੈਗੇ ਨੇ, ਕਿਸ ਕਿਸਮ ਦੀ ਡਿਮਾਂਡ ਕਰਦੇ ਆ, ਕਿਸ ਕਿਸਮ ਦੇ ਉਹਨਾਂ ਨੇ ਸੰਗਠਨ ਬਣਾਏ ਹੋਏ ਆ। ਔਰ ਹੁਣ ਦੇਖੋ ਤੁਸੀਂ ਕਿੰਨੇ ਲੋਕ ਹੈਗੇ ਆ ਜਿਹੜੇ ਸ਼੍ਰੀ ਰਾਮ ਸ਼੍ਰੀ ਰਾਮ ਜੀ ਦਾ ਹਮੇਸ਼ਾ ਹੀ ਨਾਮ ਲੈਂਦੇ ਆ, ਕਿੰਨੀ ਰਿਸਪੈਕਟ ਆ ਉਹਨਾਂ ਦੇ ਮਨਾਂ ਦੇ ਅੰਦਰ, ਸ਼੍ਰੀ ਰਾਮ ਜੀ ਨੂੰ ਭਗਵਾਨ ਮੰਨਦੇ ਆ। ਔਰ ਇਹ ਸ਼੍ਰੀ ਰਾਮ ਸੈਨਾ ਬਣਾਈ ਹੋਈ ਆ ਇਹਨਾਂ ਨੇ, ਔਰ ਉਸ ਜਥੇਬੰਦੀ ਜਿਹੜੀ ਇਹਨਾਂ ਨੇ ਬਣਾਈ ਹੋਈ ਹੈ ਉਹਦਾ ਨਾਮ ਵਰਤਿਆ ਹੋਇਆ ਇਹਨਾਂ ਨੇ। ਔਰ ਕਰਤੂਤ ਦੇਖੋ ਤੁਸੀਂ ਇਹਨਾਂ ਨੇ ਕਿਹੋ ਜਿਹੀ ਕੀਤੀ ਆ। ਕੀ ਇਹਨਾਂ ਦੇ ਭਾਈਚਾਰੇ ਦੇ ਨਾਲ ਸੰਬੰਧਿਤ ਲੋਕ ਇਹਨਾਂ ਨੂੰ ਲਾਹਣਤਾਂ ਪਾਉਣਗੇ? ਕੀ ਉਹ ਇਹਨਾਂ ਦੀ ਨਿੰਦਿਆ ਕਰਨਗੇ ਕਿ ਨਹੀਂ ਕਰਨਗੇ? ਵਿਦਿਆਰਥੀ ਦੇ ਸਕੂਲੇ ਪੜ੍ਹਾਈ ਕਰਨ ਵਾਸਤੇ ਗਏ ਆ, ਉਹਨਾਂ ਨੂੰ ਤਾਂ ਹਾਲੇ ਤੱਕ ਇਹ ਵੀ ਨਹੀਂ ਪਤਾ ਹੈਗਾ ਕਿ ਅਸੀਂ ਕੌਣ ਹੈਗੇ ਆ। ਉਹਨਾਂ ਨੂੰ ਤਾਂ ਹਾਲੇ, ਵਿਦਿਆਰਥੀਆਂ ਨੂੰ, ਬੱਚਿਆਂ ਨੂੰ ਤਾਂ ਹਾਲੇ ਨਫ਼ਰਤ ਦਾ ਉਹ ਸੇਕਾ ਉਹਨਾਂ ਨੂੰ, ਪਰ ਇਹ ਲੋਕ ਇੱਦਾਂ ਭਰਨ ਦੇ ਵਿੱਚ ਪੂਰਾ ਆਪਣਾ ਯੋਗਦਾਨ ਪਾਉਂਦੇ ਆ।
ਔਰ ਇਹ ਕੋਈ ਪਹਿਲੀ ਵਾਰ ਨਹੀਂ ਹੋਇਆ ਹੈਗਾ। ਇਸ ਮੁਲਕ ਦੇ ਵਿੱਚ ਪਤਾ ਨਹੀਂ ਕਿੰਨੀ ਕੁ ਵਾਰ ਘੱਟ ਗਿਣਤੀ ਕੌਮਾਂ ਦੇ ਲੋਕਾਂ ਨੂੰ ਬਦਨਾਮ ਕਰਨ ਦੀ ਖਾਤਰ ਕਿਸ ਕਿਸ ਕਿਸਮ ਦੇ ਲੋਕਾਂ ਨੇ ਕਿਸ ਕਿਸ ਤਰ੍ਹਾਂ ਦੀਆਂ ਚਾਲਾਂ ਚੱਲੀਆਂ ਨੇ। ਔਰ ਜਿਹੜਾ ਮੀਡੀਆ ਨੂੰ ਵੀ ਉਸੇ ਤਰੀਕੇ ਦੇ ਨਾਲ ਵਰਤ ਲਿਆ ਜਾਂਦਾ ਹੈਗਾ ਆ। ਔਰ ਮੀਡੀਆ ਉਹਨਾਂ ਦੇ ਪੈਰ ਘੁੱਟਦਾ ਜਾ ਕੇ, ਉਹਨਾਂ ਦੇ ਤਲਵੇ ਚੱਟਦਾ ਆ। ਸਾਰਾ ਕੁਝ ਸਾਡੇ ਸਾਹਮਣੇ ਹੀ ਆ ਸਾਰਾ ਕੁਝ। ਜਦੋਂ ਪੁਲਿਸ ਨੇ ਜਾਂਚ ਸ਼ੁਰੂ ਕੀਤੀ ਇਹ ਸਾਰੀ ਘਟਨਾ ਦੀ, ਤਾਂ ਉਸ ਵੇਲੇ ਸਾਗਰ ਪਾਟਿਲ ਤੋਂ ਜ਼ਹਿਰ ਵਾਲੀ ਬੋਤਲ ਪੁਲਿਸ ਨੇ ਬਰਾਮਦ ਕੀਤੀ ਹੈ। ਜਾਂਚ ਦੇ ਦੌਰਾਨ ਪਤਾ ਲੱਗਾ ਪੁਲਿਸ ਨੂੰ ਕਿ ਸਾਗਰ ਪਾਟਿਲ ਦੀ ਇੱਕ ਹੋਰ ਭਾਈਚਾਰੇ ਦੀ ਔਰਤ ਦੇ ਨਾਲ ਸੰਬੰਧ ਸੀਗੇ ਇਹਦੇ ਸਾਗਰ ਪਾਟਿਲ ਦੇ, ਜਿਹਦੇ ਕਰਕੇ ਉਹਨੇ ਇਸ ਜਾਤ ਦੇ ਹੈੱਡਮਾਸਟਰ ਨੂੰ ਹਟਾਉਣ ਦੀ ਗੱਲ ਕਹੀ ਹੈ। ਪੁਲਿਸ ਨੇ ਦੱਸੀ ਇਹ ਗੱਲ, ਪੁਲਿਸ ਦੇ ਕੋਲ ਇਹ ਮੰਨੇ ਹੋਣਗੇ ਸਾਰੀਆਂ ਗੱਲਾਂ ਬਾਤਾਂ ਜਦੋਂ ਪੁਲਿਸ ਨੇ ਪੁੱਛਗਿੱਛ ਕੀਤੀ ਹੈ। ਸੋ ਪੁਲਿਸ ਨੇ ਠੋਕ ਵਜਾ ਕੇ ਇਹ ਗੱਲ ਕਹੀ ਹੈ ਜਾਂਚ ਪੜਤਾਲ ਕਰਨ ਤੋਂ ਬਾਅਦ ਵੀ ਇਹ ਜਿਹੜੀ ਘਟਨਾ ਹੈਗੀ ਹੈ ਸਮਾਜਿਕ ਨਫ਼ਰਤ ਦਾ ਨਤੀਜਾ ਸੀਗਾ, ਜਿਹਦਾ ਉਦੇਸ਼ ਘੱਟ ਗਿਣਤੀ ਕੌਮ ਦੇ ਨਾਲ ਸੰਬੰਧਿਤ ਹੈੱਡਮਾਸਟਰ ਨੂੰ ਸਕੂਲ ਤੋਂ ਹਟਾਉਣਾ ਸੀਗਾ। ਪੁਲਿਸ ਨੇ ਇਹ ਗੱਲ ਜਮਾਂ ਹੀ ਬਿਲਕੁਲ ਸਾਫ਼-ਸਾਫ਼ ਕਹੀ ਹੈਗੀ ਆ। ਹੁਣ Karnatka ਦੇ ਵਿੱਚ ਸਰਕਾਰ ਜਿਨ੍ਹਾਂ ਦੀ ਹੈਗੀ ਆ, ਮੁੱਖ ਮੰਤਰੀ ਉੱਥੋਂ ਦੇ ਉਹ ਕਾਂਗਰਸ ਪਾਰਟੀ ਦੇ ਨਾਲ ਸੰਬੰਧਿਤ ਨੇ, ਇਸ ਕਰਕੇ ਭਾਜਪਾ ਨੇ ਉਹਨਾਂ ਦੇ ਉੱਪਰ ਨਿਸ਼ਾਨਾ ਲਾਇਆ ਵੀ ਤੁਹਾਡੇ ਰਾਜ ਪ੍ਰਬੰਧ ਦੇ ਹੇਠਾਂ ਕਹਿੰਦੇ ਆ ਸਾਰਾ ਕੁਝ ਵਾਪਰਿਆ। ਔਰ ਦੂਏ ਪਾਸੇ ਜਿਹੜੇ ਮੁੱਖ ਮੰਤਰੀ ਸਾਹਿਬ ਹੈਗੇ ਆ, ਉਹ ਕਹਿੰਦੇ ਕਿ ਤੁਸੀਂ ਨਫ਼ਰਤ ਫੈਲਾਉਂਦੇ ਹੋ ਪੂਰੇ ਮੁਲਕ ਦੇ ਵਿੱਚ। ਭਾਜਪਾ ਦੇ ਉੱਪਰ ਨਿਸ਼ਾਨਾ ਵਿੰਨ੍ਹਿਆ ਉਹਨਾਂ ਨੇ, ਮੁੱਖ ਮੰਤਰੀ ਸਾਹਿਬ ਨੇ, ਕਹਿੰਦੇ ਤੁਹਾਡਾ ਹੀ ਇਹ ਏਜੰਡਾ ਹੈਗਾ, ਤੁਸੀਂ ਇੱਦਾਂ ਦੀ ਨਫ਼ਰਤ ਫੈਲਾਉਂਦੇ ਹੁੰਦੇ ਹੋ। ਔਰ ਬਹੁਤ ਸਾਰੇ ਲੋਕ ਇੱਥੇ ਬੈਠ ਕੇ ਜਿਹੜੇ ਸੇਕੇ ਇੱਦਾਂ ਦੇ ਝੱਲਦੇ ਹੈਗੇ ਆ, ਉਹਨਾਂ ਨੂੰ ਪਤਾ ਆ ਉਹਨਾਂ ਦਾ ਏਜੰਡਾ, ਤਾਂ ਕਹਿੰਦੇ ਵੀ ਹੈਗਾ ਇੱਕ ਰਾਸ਼ਟਰ, ਇੱਕ ਭਾਸ਼ਾ ਤੇ ਇੱਕ ਝੰਡਾ, ਹਿੰਦੂ, ਹਿੰਦੀ ਔਰ hindu rashtra. ਘੱਟ ਗਿਣਤੀ ਕੌਮਾਂ ਦੇ ਨਾਲ ਸੰਬੰਧਿਤ ਲੋਕਾਂ ਨੂੰ ਇੱਕ ਵਾਰ ਨਹੀਂ ਕਿੰਨੀ ਵਾਰ ਨਿਸ਼ਾਨਾ ਬਣਾਇਆ ਗਿਆ। ਤੁਸੀਂ ਪਿੱਛੇ ਝਾਤ ਮਾਰ ਕੇ ਵੇਖੋ ਆ, ਕਈ ਵਾਰੀ ਇੱਥੇ ਜੀ ਇਹ ਗਊ ਲੈ ਕੇ ਜਾ ਰਹੇ ਸੀਗੇ ਜੀ, ਗਊ ਹੱਤਿਆ ਕਰਨ ਜਾ ਰਹੇ ਸੀਗੇ, ਇਸ ਗੱਲ ਦੇ ਆਧਾਰ ਦੇ ਉੱਪਰ ਕਿੰਨੇ ਲੋਕਾਂ ਨੂੰ ਕੁੱਟਿਆ ਗਿਆ, ਵੀਡੀਓ ਬਣਾਈ ਜਾਂਦੀ ਬਕਾਇਦਾ, ਨਾਲ ਨਾਲ ਕੁੱਟੀ ਜਾਂਦੇ ਉਹਨਾਂ ਨੂੰ, ਕੁੱਟ-ਕੁੱਟ ਕੇ ਬੋਲ ਜੈ ਸ਼੍ਰੀ ਰਾਮ, ਬੋਲ ਜੈ ਸ਼੍ਰੀ ਰਾਮ, ਧੱਕੇ ਦੇ ਨਾਲ ਇੱਦਾਂ ਬੁਲਵਾਇਆ ਜਾਂਦਾ ਉਹਨਾਂ ਦੇ ਕੋਲੋਂ। ਹੁਣ ਜੈ ਸ਼੍ਰੀ ਰਾਮ ਭਗਵਾਨ ਮੰਨਦੇ ਆ ਜਿਹੜੇ ਲੋਕ, ਹੁਣ ਭਗਵਾਨ ਤੁਸੀਂ ਦੱਸੋ ਜੀ ਮੈਨੂੰ ਇਸ ਗੱਲ ਦੇ ਨਾਲ ਖੁਸ਼ ਹੁੰਦਾ ਹੋਊਗਾ? ਪੜ੍ਹੋ ਕੋਈ ਵੀ ਧਾਰਮਿਕ ਗ੍ਰੰਥ ਪੜ੍ਹ ਲਓ, ਕਿਹੜੇ ਧਾਰਮਿਕ ਗ੍ਰੰਥ ਦੇ ਵਿੱਚ ਲਿਖਿਆ ਗਿਆ ਹੈਗਾ ਵੀ ਕਿਸੇ ਨੂੰ ਧੱਕੇ ਦੇ ਨਾਲ ਕਿਹਾ ਜਾਵੇ ਬੋਲ ਬੋਲ ਇੱਦਾਂ, ਬੋਲ ਇੱਦਾਂ? ਭਗਵਾਨ ਤਾਂ ਖੁਸ਼ ਨਹੀਂ ਹੁੰਦਾ ਹੈਗਾ ਇੱਦਾਂ, ਪਰਮਾਤਮਾ ਤਾਂ ਇੱਦਾਂ ਖੁਸ਼ ਨਹੀਂ ਹੁੰਦਾ ਹੈਗਾ। ਪਰ ਇੱਥੇ ਧੱਕੇ ਦੇ ਨਾਲ ਬੋਲ ਜੈ ਸ਼੍ਰੀ ਰਾਮ, ਅਗਲਾ ਬੋਲਦਾ ਆ ਤਾਂ ਵੀ, ਜੇ ਨਹੀਂ ਬੋਲਦਾ ਤਾਂ ਵੀ, ਬਜ਼ੁਰਗਾਂ ਤੱਕ ਨੂੰ ਵੀ ਨਹੀਂ ਬਖਸ਼ਿਆ ਗਿਆ। ਵੀਡੀਓਜ਼ ਬਹੁਤ ਸਾਰੀਆਂ ਵਾਇਰਲ ਹੋਈਆਂ ਔਰ ਮੈਨੂੰ ਲੱਗਦਾ ਕਿ ਉਹ ਜਿਹੜੇ ਦੋਸ਼ੀ ਨੇ ਉਹਨਾਂ ਦੇ ਖਿਲਾਫ ਬਣਦੀਆਂ ਸਰਦੀਆਂ ਢੁਕਵੀਆਂ ਕਾਰਵਾਈਆਂ ਨਹੀਂ ਹੋਈਆਂ। ਜੇ ਉਹਨਾਂ ਦੇ ਖਿਲਾਫ ਬਣਦੀਆਂ ਸਰਦੀਆਂ ਕਾਰਵਾਈਆਂ ਹੁੰਦੀਆਂ ਤਾਂ ਅੱਗੋਂ ਤੋਂ ਕੋਈ ਇਸ ਕਿਸਮ ਦੀ ਘਟਨਾ ਕਰਨ ਦੀ, ਇਸ ਕਿਸਮ ਦੀ ਘਟਨਾ ਨੂੰ ਅੰਜਾਮ ਦੇਣ ਦੀ ਜ਼ਰੂਰਤ ਨਾ ਕਰਦਾ। ਜ਼ਰੂਰਤ ਤਾਂ ਦੂਰ ਦੀ ਗੱਲ, ਇੱਦਾਂ ਦੀ ਘਟਨਾ ਨੂੰ ਅੰਜਾਮ ਦੇਣ ਦੇ ਬਾਰੇ ਕੋਈ ਸੋਚਦਾ ਤੱਕ ਵੀ ਨਾ। ਇੱਥੇ ਕੀ ਕੁਝ ਨਹੀਂ ਵਾਪਰਿਆ। ਇੱਥੇ ਬਿਲਕਿਸ ਬਾਨੋ ਨਾਮ ਦੀ ਔਰਤ, ਸੋਚ ਕੇ ਵੇਖੋ ਪਰਿਵਾਰ ਦੇ ਜੀਆਂ ਦਾ ਕੀ ਹਸ਼ਰ ਕੀਤਾ ਜਾਂਦਾ ਹੈਗਾ ਔਰ ਕਿਸ ਤਰੀਕੇ ਨਾਲ ਨਿਸ਼ਾਨਾ ਬਣਾਇਆ ਜਾਂਦਾ। ਇੱਥੇ ਤਾਂ ਗਰਭਵਤੀ ਔਰਤ ਤੱਕ ਨੂੰ ਵੀ ਨਹੀਂ ਬਖਸ਼ਿਆ ਜਾਂਦਾ, ਜ਼ਬਰ ਜਨਾਹ ਕੀਤੇ ਜਾਂਦੇ ਆ। ਔਰ ਜਿਹੜੇ ਦੋਸ਼ੀ ਹੈ ਉਹਨਾਂ ਨੂੰ ਜ਼ਮਾਨਤਾਂ ਵੀ ਮਿਲ ਜਾਂਦੀਆਂ ਛੇਤੀ ਛੇਤੀ ਔਰ ਉਹ ਬਰੀ ਤੱਕ ਵੀ ਹੋ ਜਾਂਦੇ ਆ। ਇੱਕ ਕੇਸ ਥੋੜ੍ਹਾ, ਬਹੁਤ ਕੁਝ ਇੱਥੇ ਇੱਦਾਂ ਦਾ ਹੈਗਾ, ਉਹਨਾਂ ਦੀ ਪੁਸ਼ਤ ਪਨਾਹੀ ਕੀਤੀ ਜਾਂਦੀ ਹੈ। ਖਾਸ ਤਬਕੇ ਦੇ ਲੋਕਾਂ ਦਾ ਪੂਰਾ ਪੂਰਾ ਇੱਥੇ ਧਿਆਨ ਰੱਖਿਆ ਜਾਂਦਾ, ਉਹਨਾਂ ਨੂੰ ਆਪਦੀ ਪਾਰਟੀ ਸ਼ਾਮਲ ਕੀਤਾ ਜਾਂਦਾ ਆ।
ਉਸ ਤੋਂ ਬਾਅਦ ਉਹਨਾਂ ਨੂੰ ਇਲੈਕਸ਼ਨ ਲੜਵਾਏ ਜਾਂਦੇ ਆ, ਜਿਤਵਾਇਆ ਜਾਂਦਾ ਉਹਨਾਂ ਨੂੰ, ਉਹਨਾਂ ਨੂੰ ਆਮ ਉਹਨਾਂ ਲੋਕਾਂ ਦੇ ਸਿਰ ਦੇ ਉੱਪਰ ਹੀ ਬਹਾਇਆ ਜਾਂਦਾ ਵੀ ਕਰੋ ਤੁਸੀਂ ਇਹਨਾਂ ਦੇ ਸਿਰਾਂ ਦੇ ਉੱਪਰ ਰਾਜ, ਜਿਨ੍ਹਾਂ ਨੂੰ ਉਹਨਾਂ ਨੇ ਕੁੱਟਿਆ ਹੁੰਦਾ ਆ, ਜਿਨ੍ਹਾਂ ਦੀ ਉਹਨਾਂ ਨੇ ਨਸਲਕੁਸ਼ੀ ਕੀਤੀ ਹੁੰਦੀ ਹੈ। ਸੋ ਇੱਦਾਂ ਦੇ ਤਾਂ ਹਾਲਾਤ ਬਣੇ ਪਏ ਆ। ਹੁਣ ਆਹ ਜਿਹੜੇ ਲੋਕ ਹੈਗੇ ਜਿਨ੍ਹਾਂ ਨੇ ਇਸ ਘਟਨਾ ਨੂੰ ਅੰਜਾਮ ਦਿੱਤਾ ਆ, ਹੁਣ ਇੱਦਾਂ ਦੇ ਵਰਤਾਰੇ ਨੂੰ ਉਹਨਾਂ ਨੇ ਆਪਣੇ ਆਸੇ-ਪਾਸੇ ਮਹਿਸੂਸ ਕੀਤਾ ਆ, ਜਾਂ ਇੱਦਾਂ ਦੇ ਮਾਹੌਲ ਦੇ ਵਿੱਚ ਉਹ ਰਹਿੰਦੇ ਆ, ਜਾਂ ਇੱਦਾਂ ਦਾ ਮਾਹੌਲ ਕ੍ਰੀਏਟ ਕਰਨ ਦੇ ਵਿੱਚ ਇਹ ਲੋਕ ਆਪਦਾ ਪੂਰਾ ਪੂਰਾ ਯੋਗਦਾਨ ਪਾਉਂਦੇ ਆ। ਇਹਨਾਂ ਨੂੰ ਕਿਸੇ ਨਾ ਕਿਸੇ ਦੀ ਸ਼ਹਿ ਹੋਊਗੀ ਨਾ ਜੀ। ਇਹਨਾਂ ਦੇ ਜ਼ਿਹਨ ਦੇ ਵਿੱਚ, ਇਹਨਾਂ ਦੇ ਦਿਲੋ ਦਿਮਾਗ ਦੇ ਵਿੱਚ ਜੋ ਕੁਝ ਭਰਿਆ ਹੋਇਆ, ਉਸ ਘਟਨਾ ਨੂੰ ਉਹਨਾਂ ਨੇ ਅੰਜਾਮ ਦੇ ਦਿੱਤਾ। ਜਦੋਂ ਬਾਣੀ ਪੜ੍ਹਦੇ ਹਾਂ, ਗੁਰੂ ਸਾਹਿਬ ਜੀ ਕਹਿੰਦੇ, ਸਭੇ ਸਾਂਝੀਵਾਲ ਸਦਾਇਨ ਤੂੰ ਕਿਸੈ ਨਾ ਦਿਸੈ ਬਾਹਰਾ ਜੀਉ। ਗੁਰੂ ਕਾ ਪਿਆਰਾ ਸਿੱਖ ਕਿਧਰੇ ਵੀ ਕੋਈ ਤਰਾਸਦੀ ਆਉਂਦੀ ਹੈ, ਉੱਥੇ ਜਾ ਜਾ ਕੇ ਲੰਗਰ ਲਾਉਂਦਾ ਹੈਗਾ, ਉੱਥੇ ਜਾ ਜਾ ਕੇ ਲੋਕਾਂ ਦੇ ਮੂੰਹਾਂ ਦੇ ਵਿੱਚ ਬੁਰਕੀਆਂ ਪਾਉਂਦਾ। ਇਹਨਾਂ ਸਾਰੀਆਂ ਚੀਜ਼ਾਂ ਤੋਂ ਉੱਪਰ ਉੱਠ ਕੇ ਕਿ ਕੌਣ ਕੀ ਹੈ, ਭਾਈ ਕਨ੍ਹਈਆ ਜੀ ਤੋਂ ਪ੍ਰੇਰਨਾ ਲੈਂਦਾ ਗੁਰੂ ਕਾ ਸਿੱਖ। ਗੁਰੂ ਮਹਾਰਾਜ ਜੀ ਨੇ ਜਿਹੜੀਆਂ ਸਿੱਖਿਆਵਾਂ ਬਖਸ਼ੀਆਂ ਨੇ, ਇੱਕ ਪਾਸੇ ਉਹ ਹੈਗਾ ਸਾਰਾ ਕੁਝ, ਇੱਕ ਪਾਸੇ ਸਿੱਖ ਵੀ ਚਾਹੁੰਦੇ ਹੈਗੇ ਕਿ ਰਾਜ ਭਾਗ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਜੀ ਵਾਲੇ ਰਾਜ ਭਾਗ ਨੂੰ ਚੇਤੇ ਕੀਤਾ ਜਾਂਦਾ, ਇਸੇ ਕਰਕੇ ਸਿੱਖ ਚੇਤੇ ਕਰਦੇ ਆ। ਔਰ ਦੂਸਰੇ ਪਾਸੇ ਆਹ ਤੁਸੀਂ ਵੇਖੋ ਸਾਰਾ ਕੁਝ, ਇੱਦਾਂ ਦੀਆਂ ਘਟਨਾਵਾਂ ਨੂੰ ਇੱਥੇ ਅੰਜਾਮ ਦੇ ਦਿੱਤਾ ਜਾਂਦਾ ਹੈਗਾ। ਹਾਲਾਂਕਿ ਜਿਹੜੀ ਖੁਸ਼ੀ ਵਾਲੀ ਗੱਲ ਆ ਨਾ, ਬਹੁਤ ਸਾਰੇ ਲੋਕ ਤਸੱਲੀ ਪ੍ਰਗਟਾਉਣਗੇ। ਮੈਂ ਵੀ ਇੱਕ ਪੱਤਰਕਾਰ ਹੋਣ ਦੇ ਨਾਤੇ ਤਸੱਲੀ ਪ੍ਰਗਟਾਉਣਾ, ਕਈ ਵਾਰਾਂ ਤੇ ਇੱਦਾਂ ਦੇ ਲੋਕਾਂ ਨੂੰ ਬਚਾ ਲਿਆ ਜਾਂਦਾ ਆ, ਪਰ ਚਲੋ ਇੱਥੇ ਘੱਟੋ ਘੱਟ ਇੱਦਾਂ ਦੇ ਲੋਕਾਂ ਨੂੰ ਬਚਾਇਆ ਨਹੀਂ ਗਿਆ, ਬਕਾਇਦਾ ਪੁਲਿਸ ਨੇ ਸਾਹਮਣੇ ਲਿਆਣ ਕੇ ਰੱਖੀ ਹੈ ਗੱਲ, ਜਿਹੜੀ ਇੱਕ ਤਸੱਲੀ ਵਾਲੀ ਗੱਲ ਆ ਵੀ ਭਾਈ ਇਹਨਾਂ ਲੋਕਾਂ ਨੇ ਆਹ ਕਰਤੂਤ ਕੀਤੀ ਹੈ ਔਰ ਇਸ ਵਜ੍ਹਾ ਕਰਕੇ ਕੀਤੀ ਹੈ। ਇੱਥੇ ਕੋਈ ਪਰਦਾ ਨਹੀਂ ਰੱਖਿਆ ਗਿਆ, ਇੱਥੇ ਕੋਈ ਲੁਕੋ ਨਹੀਂ ਰੱਖਿਆ ਗਿਆ। ਜਿਹੜਾ ਇਹ LT Rishna ਮਦਾਰ, ਜਿਹੜਾ ਕਿ ਸ਼੍ਰੀ ਰਾਮ ਸੈਨਾ ਦਾ ਆਗੂ ਆ, ਇਹਦੇ ਬਾਰੇ ਬਹੁਤੀ ਜ਼ਿਆਦਾ ਜਾਣਕਾਰੀ ਤਾਂ ਮੇਰੇ ਕੋਲ ਹੈ ਨਹੀਂ ਹੈ, ਪਰ ਮੈਂ ਤੁਹਾਨੂੰ ਇੰਨਾ ਕੁ ਦੱਸ ਦਿੰਦਾ ਕਿ ਇੱਕ ਸੱਜੇ ਪੱਖੀ ਹਿੰਦੂਵਾਦੀ ਸੰਗਠਨ ਵਾ ਇਹ ਜਿਹੜਾ ਇਹਨਾਂ ਦਾ ਹੈਗਾ ਸ਼੍ਰੀ ਰਾਮ ਸੈਨਾ। ਇਹ ਸੰਗਠਨ ਪ੍ਰਮੋਦ ਮੁਤਾਲਿਕ ਦੀ ਅਗਵਾਈ ਦੇ ਵਿੱਚ ਸੰਨ 2005 ਦੇ ਵਿੱਚ ਸਥਾਪਿਤ ਹੋਇਆ ਸੀਗਾ ਤੇ ਇਹ ਇੱਕ ਹਿੰਦੂ ਰਾਸ਼ਟਰਵਾਦੀ ਮੁੱਦਿਆਂ ਦੇ ਉੱਪਰ ਕੰਮ ਕਰਦਾ ਹੈ। ਮਦਾਰ ਇਸ ਸੰਗਠਨ ਦੇ ਸੀਨੀਅਰ ਮੈਂਬਰਾਂ ਦੇ ਵਿੱਚੋਂ ਇੱਕ ਵਾ ਤੇ ਬੈਲਗਾਵੀ ਖੇਤਰ ਦੇ ਵਿੱਚ ਇਹਦੀ ਸਰਗਰਮੀ ਦੇ ਲਈ ਇਹ ਜਾਣਿਆ ਜਾਂਦਾ ਵੀ ਇਹ ਇਸ ਸੰਗਠਨ ਦੇ ਲਈ ਪੂਰੀ ਤਰ੍ਹਾਂ ਸਰਗਰਮ ਹੈ। ਸੋ ਜਿਹੜਾ ਇਹ ਸੰਗਠਨ ਹੈਗਾ ਸ਼੍ਰੀ ਰਾਮ ਸੈਨਾ, ਇਹਨੂੰ ਕਈ ਵਾਰ ਭਾਰਤੀ ਜਨਤਾ ਪਾਰਟੀ ਤੋਂ ਇਲਾਵਾ ਸੰਘ, ਸੰਘ ਕਿਹੜਾ ਭਲਾ, RSS ਦੇ ਨਾਲ ਜੁੜਿਆ ਹੋਇਆ ਵੀ ਦੱਸਿਆ ਗਿਆ ਹੈਗਾ। ਪਰ ਪ੍ਰਬੋਧ ਮੁਤਾਲਿਕ ਸੰਗਠਨ ਦਾ ਜਿਹੜਾ ਮੁਖੀ ਸੀ ਸ਼ੁਰੂਆਤ ਦੇ ਵਿੱਚ, ਉਹਨਾਂ ਨੇ ਸੰਨ 2014 ਦੇ ਵਿੱਚ ਭਾਜਪਾ 'ਚ ਸ਼ਾਮਲ ਹੋਣ ਤੋਂ ਬਾਅਦ ਤੁਰੰਤ ਅਸਤੀਫਾ ਦੇ ਦਿੱਤਾ ਸੀਗਾ। ਸੋ ਤੁਹਾਨੂੰ ਥੋੜ੍ਹਾ ਜਿਹਾ ਹੋਰ ਦੱਸ ਦਿੰਦਾ ਕਿ ਸੰਨ 2019 ਦੇ ਵਿੱਚ ਮੱਧ ਪ੍ਰਦੇਸ਼ ਦੇ ਵਿੱਚ ਗਾਂ ਦੇ ਮਾਸ ਦੇ ਸ਼ੱਕ ਵਿੱਚ ਇੱਕ ਮੁਸਲਮਾਨ ਵਿਅਕਤੀ ਦੇ ਉੱਪਰ ਹਮਲਾ ਕੀਤਾ ਗਿਆ ਸੀਗਾ ਤੇ ਸੰਨ 2021 ਦੇ ਵਿੱਚ ਬੈਲਗਾਵੀ ਦੇ ਵਿੱਚ ਇੱਕ ਮੁਸਲਮਾਨ ਨੌਜਵਾਨ ਦੀ ਹੱਤਿਆ ਦੇ ਵਿੱਚ ਵੀ ਸ਼੍ਰੀ ਰਾਮ ਸੈਨਾ ਦੇ ਮੈਂਬਰ ਸ਼ਾਮਲ ਸੀਗੇ। ਸੋ ਇਸ ਕਿਸਮ ਦੀਆਂ ਕਾਰਵਾਈਆਂ ਤੋਂ ਇਹਨਾਂ ਦੇ ਇਸ ਸੰਗਠਨ ਦੇ ਇਰਾਦਿਆਂ ਦਾ ਵੀ ਪਤਾ ਲੱਗਦਾ ਹੈਗਾ ਵੀ ਇਹਨਾਂ ਦੇ ਇਰਾਦੇ ਕੀ ਹੈਗੇ ਆ। ਸੋ ਇਹ ਜਿਹੜਾ ਮੁਤਾਲਿਕ ਹੈਗਾ ਨਾ ਜੀ, ਪ੍ਰਮੋਦ ਮੁਤਾਲਿਕ, ਉਹਦੇ ਬਾਰੇ ਮੈਂ ਤੁਹਾਨੂੰ ਦੱਸ ਦਿੰਦਾ। ਇਸ ਸੰਗਠਨ ਦਾ ਜਿਹੜਾ, ਉਹਨੇ ਇੱਕ ਵਾਰ ਇਹ ਵੀ ਇੱਕ ਗੱਲ ਆਖੀ ਸੀਗੀ, ਉਹ ਕਹਿੰਦਾ ਸੀਗਾ ਕਿ ਜੇ ਇੱਕ ਹਿੰਦੂ ਕੁੜੀ ਕੋਈ ਲੈ ਕੇ ਜਾਂਦਾ ਆ ਤਾਂ 10 ਮੁਸਲਿਮ ਕੁੜੀਆਂ ਨੂੰ ਫਸਾਓ। ਭਾਵ ਕਿ ਜੇ ਕੋਈ ਉਸ ਭਾਈਚਾਰੇ ਦਾ ਬੰਦਾ ਇੱਕ ਹਿੰਦੂ ਕੁੜੀ ਨੂੰ ਵਿਆਹ ਕੇ ਲੈ ਜਾਂਦਾ ਹੈਗਾ ਤਾਂ ਤੁਸੀਂ 10 ਮੁਸਲਮਾਨਾਂ ਦੀਆਂ ਕੁੜੀਆਂ ਨੂੰ ਫਸਾਓ ਆਪਣੇ ਪਿਆਰ ਜਾਲ ਦੇ ਵਿੱਚ। ਸੋ ਇਹ ਜਿਹੜਾ ਬਿਆਨ ਹੈਗਾ, ਇਹ ਉਹਨਾਂ ਦੇ ਅੰਦਰ ਭਰੀ ਹੋਈ ਇੱਕ ਨਫ਼ਰਤ ਨੂੰ ਵੀ ਦਰਸਾਉਂਦਾ ਹੈ। ਇਹ ਮੈਂ ਸਾਰੀਆਂ ਗੱਲਾਂ ਤੁਹਾਨੂੰ ਇਸ ਕਰਕੇ ਕਰਨ ਡਿਆ ਹੈਗਾ ਕਿ ਜਿਹੜੀ ਆ ਸਕੂਲ ਵਾਲੀ ਘਟਨਾ ਆ ਬੱਚਿਆਂ ਵਾਲੀ, ਉਹਨੂੰ ਤੁਸੀਂ ਨਾਲ ਜੋੜ ਕੇ ਦੇਖ ਸਕੋ ਵੀ ਇਹ ਕੌਣ ਲੋਕ ਹੈਗੇ ਆ, ਇਹਨਾਂ ਦੀ ਮਨਸ਼ਾ ਕੀ ਹੈਗੀ ਆ। ਮਤਲਬ ਸਕੂਲ ਦੇ ਵਿਦਿਆਰਥੀ ਜਿਹੜੇ ਹੈਗੇ ਆ, ਉਹਨਾਂ ਤੱਕ ਨੂੰ ਵੀ ਨਹੀਂ ਬਖਸ਼ਦੇ ਇਹ ਲੋਕ, ਇਸ ਕਿਸਮ ਦੀ ਮੈਂਟੈਲਿਟੀ ਦੇ ਲੋਕ ਹੈਗੇ ਆ ਇਹ। ਸੋ ਆਪਾਂ ਸਮਾਪਤੀ ਵੱਲ ਨੂੰ ਵਧਦੇ ਹਾਂ। ਇਹਨਾਂ ਦੇ ਖਿਲਾਫ ਕਿਹਨਾਂ ਕਿਹਨਾਂ ਧਾਰਾਵਾਂ ਦੇ ਤਹਿਤ ਮੁਕੱਦਮਾ ਦਰਜ ਹੋਇਆ ਹੈਗਾ, ਉਹ ਮੈਂ ਤੁਹਾਨੂੰ ਦੱਸ ਦਿੰਦਾ। ਇੱਕ ਇਹਨਾਂ ਦੇ ਖਿਲਾਫ ਲੱਗੀ ਆ ਜੀ ਧਾਰਾ 307, ਭਾਵ ਕਿ ਕਤਲ ਦੀ ਕੋਸ਼ਿਸ਼, ਜ਼ਹਿਰ ਮਿਲਾਉਣ ਦੇ ਨਾਲ ਵਿਦਿਆਰਥੀਆਂ ਦੀ ਜਾਨ ਨੂੰ ਖਤਰਾ ਪਹੁੰਚਾਉਣ ਦੀ ਕੋਸ਼ਿਸ਼ ਦੇ ਤਹਿਤ 307 ਦੀ ਧਾਰਾ ਲੱਗੀ ਆ। ਇੱਕ ਲੱਗੀ ਆ ਜੀ 120 ਬੀ, ਭਾਵ ਕਿ ਗੁਪਤ ਗਤੀਵਿਧੀ ਜਾਂ ਸਾਜ਼ਿਸ਼, ਭਾਵ ਕਿ ਹੈੱਡ ਮਾਸਟਰ ਸਾਹਿਬ ਜਿਹੜੇ ਉੱਥੋਂ ਦੇ ਹੈਗੇ ਆ, ਉਹਨਾਂ ਨੂੰ ਫਸਾਉਣ ਅਤੇ ਸਕੂਲ ਦੇ ਵਿੱਚ ਗੜਬੜ ਪੈਦਾ ਕਰਨ ਦੀ ਯੋਜਨਾ। ਤੇ ਇੱਕ ਧਾਰਾ ਲੱਗੀ ਹੈ ਜੀ ਇਹਨਾਂ ਦੇ ਉੱਪਰ 328, ਉਹ ਹੁੰਦੀ ਹੈ ਜੀ ਜ਼ਹਿਰੀਲੀ ਚੀਜ਼ ਦੇ ਇਸਤੇਮਾਲ ਦੇ ਨਾਲ ਕਿਸੇ ਨੂੰ ਨੁਕਸਾਨ ਪਹੁੰਚਾਉਣ ਦੀ ਕੋਸ਼ਿਸ਼ ਕਰਨਾ। ਇੱਕ ਹੋਰ ਹੁੰਦਾ ਹੈਗਾ ਜੀ ਕੇਜ਼ਰ ਐਕਟ ਕਹਿੰਦੇ ਆ ਉਹਨੂੰ, ਜੁਵੇਨਾਈਲ ਜਸਟਿਸ ਕੇਜ਼ਰ ਐਕਟ। ਇਹਦੇ ਵਿੱਚ ਹੁੰਦਾ ਹੈਗਾ ਕਿ ਇੱਕ ਨੌਜਵਾਨ ਜਿਹੜਾ ਕਿ ਬਹੁਤ ਹੀ ਜ਼ਿਆਦਾ ਮਾਮੂਲੀ ਜਿਹੀ ਉਮਰ ਦਾ ਬੱਚਾ ਹੈਗਾ, ਉਹਨੂੰ ਜ਼ਹਿਰ ਮਿਲਾਉਣ ਦੇ ਵਿੱਚ ਸ਼ਾਮਲ ਕਰਨ ਦੇ ਦੋਸ਼, ਜਿਹਨੂੰ ਪੁਲਿਸ ਮੁੱਖ ਗਵਾਹ ਬਣਾਇਆ ਗਿਆ ਹੈਗਾ ਪੁਲਿਸ ਨੇ। ਇੱਕ ਬੱਚਾ ਸੀਗਾ ਜਿਹਨੂੰ ਨਾਲ ਇਹਨਾਂ ਨੇ ਸ਼ਾਮਲ ਕੀਤਾ ਸੀਗਾ ਕਿ 500 ਰੁਪਏ ਲੈ ਲਾ ਭਾਈ ਤੂੰ, ਨਾਲ ਤੂੰ ਸਾਡੇ ਸਾਥ ਦੇਵੀਂ ਉਸ ਪਾਣੀ ਵਿੱਚ ਜ਼ਹਿਰ ਮਿਲਾਉਣ ਦੇ ਲਈ। ਸੋ ਉਹ ਜਿਹੜਾ ਬੱਚਾ ਹੈਗਾ ਆ, ਘੱਟ ਉਮਰ ਦਾ ਬੱਚਾ ਆ ਉਹ, ਉਹਨੂੰ ਪੁਲਿਸ ਨੇ ਮੁੱਖ ਗਵਾਹ ਬਣਾ ਲਿਆ ਹੈਗਾ ਇਸ ਕੇਸ ਦੇ ਵਿੱਚ। ਤੇ ਇਸ ਤੋਂ ਇਲਾਵਾ ਸਮਾਜਿਕ ਨਫ਼ਰਤ ਦੇ ਨਾਲ ਜੁੜੇ ਹੋਏ ਕਾਨੂੰਨ, ਜਿਵੇਂ ਕਿ ਸੰਵਿਧਾਨ ਦੇ ਆਰਟੀਕਲ 153 ਏ ਜਾਂ ਹੋਰ ਸੰਬੰਧਿਤ ਸੈਕਸ਼ਨ ਦੀ ਜਾਂਚ ਹੋ ਰਹੀ ਹੈ ਹਾਲੇ, ਔਰ ਹੋ ਸਕਦਾ ਕਿ ਆਉਂਦੇ ਦਿਨਾਂ ਦੇ ਵਿੱਚ 153 ਏ ਦੇ ਤਹਿਤ ਵੀ ਇਹਨਾਂ ਦੇ ਉੱਪਰ ਨਾਲ ਮੁਕੱਦਮਾ ਜਾਂ ਵਿੱਚ ਐਡ ਕਰ ਲਿਆ ਜਾਵੇ, ਇੱਕ ਹੋਰ ਧਾਰਾ ਨੂੰ ਵਿੱਚ ਨਾਲ ਹੋ ਸਕਦਾ ਸ਼ਾਮਲ ਕਰ ਲਿਆ ਜਾਵੇ। ਸੋ ਇਹ ਹੈ ਜੀ ਸਾਰੀ ਘਟਨਾ, ਜਿਸ ਘਟਨਾ ਨੂੰ ਇਹਨਾਂ ਨੇ ਅੰਜਾਮ ਦਿੱਤਾ ਆ। ਸਾਰੀ ਗੱਲਬਾਤ ਨੂੰ ਸੁਣਨ ਤੋਂ ਬਾਅਦ, ਸਾਰੀ ਘਟਨਾ ਨੂੰ ਜਾਣਨ ਤੇ ਚੰਗੀ ਤਰ੍ਹਾਂ ਸਮਝਣ ਤੋਂ ਬਾਅਦ, ਜਿਹੜੀਆਂ ਮੈਂ ਖਾਸ-ਖਾਸ ਵਿਚਕਾਰ ਗੱਲਾਂ ਕੀਤੀਆਂ ਨੇ ਵੀ ਕਿਵੇਂ ਇੱਕ ਖਾਸ ਭਾਈਚਾਰੇ ਨੂੰ ਟਾਰਗੇਟ ਕਰਨਾ, ਇੱਕ ਖਾਸ ਭਾਈਚਾਰੇ ਦੇ ਨਾਲ ਸੰਬੰਧਿਤ ਲੋਕਾਂ ਦੇ ਵੱਲੋਂ, ਔਰ ਕਿਵੇਂ ਪਹਿਲੇ ਸਮੇਂ ਦੇ ਵਿੱਚ ਤੁਸੀਂ ਦੇਖਿਆ ਉਹਨਾਂ ਲੋਕਾਂ ਦੀ ਪੁਸ਼ਤ ਪਨਾਹੀ ਕੀਤੀ ਜਾਂਦੀ ਹੈ। ਪਰ ਆਹ ਇੱਕ ਚੰਗੀ ਗੱਲ ਹੈਗੀ ਆ, ਉੱਥੇ ਭਾਜਪਾ ਦੀ ਸਰਕਾਰ ਨਹੀਂ ਹੈਗੀ, ਉੱਥੇ ਕਾਂਗਰਸ ਦੀ ਸਰਕਾਰ ਹੈ। ਇਹ ਗੱਲ ਮੈਂ ਵੈਸੇ ਕਰ ਰਿਹਾ ਹੈਗਾ, ਪਰ ਆ ਜਾ ਕੇ ਜੋ ਵੀ ਹੈਗਾ ਆ, ਪੁਲਿਸ ਨੇ ਜਾਂਚ ਪੜਤਾਲ ਕੀਤੀ ਹੈ। ਪਰ ਆਹ ਜਿਹੜਾ ਮਾਮਲਾ ਹੈਗਾ, ਇਸ ਮਾਮਲੇ ਵਿੱਚ ਪੁਲਿਸ ਨੇ ਪੂਰੀ ਨਿਰਪੱਖਤਾ ਦੇ ਨਾਲ ਸੱਚ ਸਾਹਮਣੇ ਲੈ ਕੇ ਆਂਦਾ ਔਰ ਜਿਹੜੀ ਅਸਲੀਅਤ ਸੀਗੀ ਉਹਨੂੰ ਜੱਗ ਜ਼ਾਹਰ ਕਰ ਦਿੱਤਾ ਆ। ਪਰ ਤਰਾਸਦੀ ਜਾਂਦੇ ਜਾਂਦੇ ਫਿਰ ਇਹੀ ਦੱਸਣੀ ਚਾਹੂੰਗਾ ਕਿ ਜਿਹੜਾ ਸਾਡੇ ਵਾਲਾ ਭਾਈਚਾਰਾ ਆ, ਹੁਣ ਜਦੋਂ ਪੁਲਿਸ ਨੇ ਜ਼ਾਹਰ ਵੀ ਕਰਤਾ, ਸਾਰਾ ਕੁਝ ਜ਼ਾਹਰ ਹੋ ਚੁੱਕਾ, ਉਹਦੇ ਬਾਵਜੂਦ ਵੀ ਇਸ ਖਬਰ ਨੂੰ ਭੱਜ ਨੱਠ ਕੇ ਕਿਸੇ ਨੇ ਨਹੀਂ ਸੁਣਾਇਆ ਹੈਗਾ। ਹਾਂ, ਤੁਸੀਂ ਮੈਨੂੰ ਇਮਾਨਦਾਰੀ ਨਾਲ ਇੱਕ ਗੱਲ ਦਾ ਜਵਾਬ ਜ਼ਰੂਰ ਦੇਣ ਦੀ ਕੋਸ਼ਿਸ਼ ਕਰਿਓ ਜੇ ਹੋ ਸਕਿਆ ਤਾਂ। ਜਿਹੜੀ ਇਹ ਘਟਨਾ ਮੈਂ ਤੁਹਾਨੂੰ ਸੁਣਾ ਕੇ ਹਟਿਆ, ਕੀ ਤੁਹਾਨੂੰ ਪਹਿਲਾਂ ਇਹ ਘਟਨਾ ਪਤਾ ਸੀ? ਕੀ ਤੁਸੀਂ ਇਸ ਘਟਨਾ ਨੂੰ ਸਾਡੇ ਵਾਲੇ ਭਾਈਚਾਰੇ ਵੱਲੋਂ ਜਦੋਂ ਤੁਸੀਂ ਟੈਲੀਵਿਜ਼ਨਾਂ ਦੇ ਮੂਹਰੇ ਬੈਠ ਕੇ ਖਬਰਾਂ ਨੂੰ ਸੁਣਦੇ ਹੁੰਦੇ ਹੋ ਤਾਂ ਤੁਸੀਂ ਇਸ ਘਟਨਾ ਨੂੰ ਉਹਨਾਂ ਦੇ ਮੂੰਹੋਂ ਇਸ ਤਰੀਕੇ ਨਾਲ ਸੁਣਿਆ ਜਿੱਦਾਂ ਉਹ ਅਕਸਰ ਹੋਰ ਘਟਨਾਵਾਂ ਨੂੰ ਭੱਜ ਨੱਠ ਕੇ ਸੁਣਾਉਂਦੇ ਹੁੰਦੇ ਆ? ਜੇ ਸੁਣਿਆ ਤਾਂ ਜ਼ਰੂਰ ਦੱਸਿਓ, ਜੇ ਨਹੀਂ ਸੁਣਿਆ ਤਾਂ ਤੁਸੀਂ ਦੱਸਿਓ ਜ਼ਰੂਰ ਕਿ ਤੁਹਾਨੂੰ ਕੀ ਲੱਗਦਾ ਹੈਗਾ ਕਿ ਜਦੋਂ ਇੱਦਾਂ ਹੁੰਦੀ ਹੈਗੀ ਆ ਤਾਂ ਉਸ ਵੇਲੇ ਫਿਰ ਮੀਡੀਆ ਵਾਲਿਆਂ ਨੂੰ ਸੱਪ ਕਿਉਂ ਸੁੰਘ ਜਾਂਦਾ, ਉਸ ਵੇਲੇ ਫਿਰ ਉਹ ਭੱਜ ਨੱਠ ਕੇ ਖਬਰਾਂ ਕਿਉਂ ਨਹੀਂ ਸੁਣਾਉਂਦੇ? ਇਹ ਮੈਂ ਗੱਲ ਇਸ ਕਰਕੇ ਕਰਨੀ ਚਾਹੁੰਦਾ ਹੈਗਾ ਕਿਉਂਕਿ ਇੱਕ ਖਾਸ ਨੈਰੇਟਿਵ, ਇੱਕ ਖਾਸ ਬਿਰਤਾਂਤ ਸਿਰਜਣ ਦਾ ਉਹਨਾਂ ਦਾ ਮਨ ਹੁੰਦਾ ਆ, ਜਿਹੜੇ ਕਿ ਹੋ ਸਕਦਾ ਉਹਨਾਂ ਨੂੰ ਕਿਧਰੋਂ ਜਾਂ ਕਿਧਰੋਂ ਉਹਨਾਂ ਨੂੰ ਕੋਈ ਹਦਾਇਤ ਮਿਲੀ ਹੋਈ ਹੋਵੇ। ਸੋ ਉਸ ਏਜੰਡੇ ਦੇ ਤਹਿਤ ਇੱਕ ਬਿਰਤਾਂਤ ਸਿਰਜਣ ਦੇ ਉਹਨਾਂ ਵੱਲੋਂ ਯਤਨ ਕੀਤੇ ਜਾਂਦੇ ਨੇ। ਇਸ ਕਰਕੇ ਮੈਂ ਹਰ ਵਾਰ ਬੇਨਤੀ ਕਰਦਾ ਹੁੰਦਾ, ਅੱਜ ਵੀ ਕਰਦਾ ਕਿ ਜਿੱਦਾਂ ਬੋਲਣਾ ਆਪਾਂ ਸਿੱਖਦੇ ਹੈਗੇ ਆ, ਜਿੱਦਾਂ ਖਬਰਾਂ ਪੜ੍ਹਨੀਆਂ ਸਿਖਾਈਆਂ ਜਾਂਦੀਆਂ ਕਈਆਂ ਨੂੰ, ਇੱਦਾਂ ਹੀ ਖਬਰਾਂ ਨੂੰ ਸੁਣਨਾ ਵੀ ਜ਼ਰੂਰ ਸਿੱਖਣਾ ਚਾਹੀਦਾ ਹੈਗਾ। ਜ਼ਰੂਰੀ ਨਹੀਂ ਹੈਗਾ ਕਿ ਜਿਹੜਾ ਬੰਦਾ ਤੁਹਾਨੂੰ ਕੁਝ ਵੀ ਬੋਲ ਕੇ ਦੱਸ ਰਿਹਾ ਉਹਦੀ ਹਰ ਗੱਲ ਨੂੰ ਚੁੱਪ ਕਰਕੇ ਸੱਚ ਮੰਨ ਲਿਆ ਕਰੋ। ਆਸੇ-ਪਾਸੇ ਚੀਜ਼ਾਂ, ਆਸੇ-ਪਾਸੇ ਦੀਆਂ ਘਟਨਾਵਾਂ ਨੂੰ ਆਪ ਸੋਚਿਆ ਕਰੋ, ਆਸੇ-ਪਾਸੇ ਦੇ ਮਾਹੌਲ ਦੇ ਬਾਰੇ ਆਪ ਜਾਣਕਾਰੀ ਲਿਆ ਕਰੋ। ਅਗਲੇ ਦਾ ਕਿਹਾ ਹੋਇਆ ਤੁਹਾਨੂੰ ਸੱਚ ਜਿਹੜਾ ਹੈਗਾ ਆ ਉਹਦਾ ਫਿਰ ਤੁਹਾਨੂੰ ਪਤਾ ਲੱਗ ਜਾਊਗਾ ਵੀ ਕਿੰਨਾ ਕੁ ਸੱਚ ਵਾ ਅਤੇ ਕਿੰਨਾ ਕੁ ਝੂਠ ਆ। ਫਿਰ ਤੁਸੀਂ ਆਪ ਵੀ ਨਿਰਣਾ ਕਰਨ ਦੇ ਕਾਬਿਲ ਹੋ ਜਾਓਗੇ ਕਿ ਇਹ ਖਬਰਾਂ ਸੁਣਾਉਣ ਵਾਲਾ ਤਰੀਕਾ ਗਲਤ ਹੈਗਾ, ਇਹ ਇੱਕ ਖਾਸ ਏਜੰਡੇ ਦੇ ਤਹਿਤ ਕੋਈ ਬਿਰਤਾਂਤ ਤੋੜਨ ਦੀ ਕੋਸ਼ਿਸ਼ ਕਰਨ ਡਿਆ ਜਾਂ ਕੋਈ ਖਾਸ ਇੱਕ ਬਿਰਤਾਂਤ ਘੜਨ ਦੀ ਕੋਸ਼ਿਸ਼ ਕਰਨ ਡਿਆ, ਇੱਕ ਬਿਰਤਾਂਤ ਸਿਰਜਣ ਦੀ ਕੋਸ਼ਿਸ਼ ਕਰ ਰਿਹਾ ਹੈਗਾ। ਤੁਹਾਨੂੰ ਇਸ ਗੱਲ ਦੀ ਜ਼ਰੂਰ ਸਮਝ ਆ ਜਾਊਗੀ। ਇਸ ਕਰਕੇ ਆ ਬੇਨਤੀ ਕਰਦਾ ਹੁੰਦਾ। ਬਹੁਤ ਬਹੁਤ ਧੰਨਵਾਦ।